ਇੱਕ ਵਾਰ ਫੇਰ Punjab ਦਾ ਅੰਨਦਾਤਾ ਹੁਣ ਸੜਕਾਂ ਤੇ ਆਉਣ ਵਾਲਾ ਹੈ, ਕਿਉਂਕਿ ਹੁਣ ਫੇਰ ਕਿਸਾਨਾਂ ਦੇ ਲਈ ਜਿਹੜੀ ਇੱਕ ਵੱਡੀ ਮੁਸੀਬਤ ਹੈ ਉਹ ਖੜੀ ਹੋਣ ਜਾ ਰਹੀ ਹੈ। ਬੀਤੇ ਦਿਨੀ Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੱਚੀ ਨਵੰਬਰ ਤੱਕ ਜਿਹੜੀਆਂ ਸਾਰੀਆਂ ਸ਼ੂਗਰ ਮਿੱਲਾਂ ਨੇ, ਸਹਿਕਾਰੀ ਸ਼ੂਗਰ ਮਿੱਲਾਂ ਨੇ, ਉਹ ਚੱਲ ਜਾਣਗੀਆਂ। ਪਰ ਅੱਜ ਪੱਚੀ ਤਰੀਕ ਹੈ, ਅੱਜ ਪੱਚੀ ਨਵੰਬਰ ਹੈ, ਪਰ ਹਲੇ ਤੱਕ ਜਿਹੜੀ ਕੋਈ ਵੀ ਪ੍ਰਾਈਵੇਟ ਜਾਂ ਸਹਿਕਾਰੀ ਸ਼ੂਗਰ ਮਿੱਲ ਹੈ ਉਸ ਨੂੰ ਚਲਾਉਣ ਦੀ ਪ੍ਰਵਾਨਗੀ ਨਹੀਂ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਨਾ ਹੀ ਪੰਜਾਬ ਸਰਕਾਰ ਦੇ ਵੱਲੋਂ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਗੰਨੇ ਦੀ ਖਰੀਦ ਦੇ ਲਈ। ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਪਹਿਲਾਂ ਤਾਂ ਪੰਜਾਬ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜੀ ਪੱਚੀ ਨਵੰਬਰ ਤੱਕ ਜਿਹੜੀਆਂ ਸਹਿਕਾਰੀ ਸ਼ੂਗਰ ਮਿੱਲਾਂ ਨੇ ਉਹਨਾਂ ਨੂੰ ਚਲਾਉਣ ਦੀ ਪ੍ਰਵਾਨਗੀ ਦੇ ਦਿੱਤੀ ਜਾਵੇਗੀ, ਪਰ ਹਲੇ ਤੱਕ ਇਸ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਦੋਂ ਪਿਛਲੇ ਦਿਨੀ ਵੀ ਝੋਨੇ ਦੀ ਫਸਲ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਝੋਨੇ ਦੀ ਫਸਲ ਵੀ ਕਿਸਾਨਾਂ ਦੇ ਵੱਲੋਂ ਜਿਹੜਾ ਉਹ ਕਈ ਘਾਟਿਆਂ ਤੇ ਵੇਚੀ ਗਈ ਜਾਂ ਫਿਰ ਲੰਬਾ ਸਮਾਂ ਮੰਡੀ ਦੇ ਵਿੱਚ ਬੈਠ ਕੇ ਫਿਰ ਵੇਚੀ ਗਈ। ਹਾਲਾਂਕਿ ਹਲੇ ਵੀ ਕਈ ਮੰਡੀਆਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਹੈ ਉਹ ਪਈ ਹੈ, ਲਿਫਟਿੰਗ ਦੀ ਜਿਹੜੀ ਕਮੀ ਸੀ ਉਹ ਆ ਰਹੀ ਸੀ। ਲਗਾਤਾਰ ਜਿਹੜਾ ਕਿਸਾਨਾਂ ਦੇ ਵੱਲੋਂ ਉਹ ਸੰਘਰਸ਼ ਕਰਕੇ ਆਪਣੀ ਫਸਲ ਵੇਚੀ ਗਈ ਹੈ। ਹੁਣ ਜਿਹੜਾ ਕਹਿ ਦਈਏ ਕਿ ਗੰਨੇ ਦੀ ਫਸਲ ਦੀ ਕਟਾਈ ਦੀ ਸ਼ੁਰੂ ਸ਼ੁਰੂਆਤ ਹੋਣ ਜਾ ਰਹੀ ਆ, ਸਮਾਂ ਜਿਹੜਾ ਉਹ ਆ ਗਿਆ ਫਸਲ ਦੀ ਕਟਾਈ ਦਾ, ਪਰ ਹਲੇ ਤੱਕ ਜਿਹੜਾ ਨਾ ਤਾਂ ਸਰਕਾਰ ਦੇ ਵੱਲੋਂ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਗੰਨੇ ਦੀ ਖਰੀਦ ਦੇ ਲਈ ਅਤੇ ਨਾ ਹੀ ਕੋਈ ਜਿਹੜੀ ਸਹਿਕਾਰੀ ਜਾਂ ਪ੍ਰਾਈਵੇਟ ਸ਼ੂਗਰ ਮਿੱਲ ਹੈ ਉਸ ਨੂੰ ਚਲਾਉਣ ਦੀ ਪ੍ਰਵਾਨਗੀ ਦਿੱਤੀ ਗਈ। ਹਾਲਾਂਕਿ ਜੇਕਰ ਹੁਣ ਵੀ ਇਹ ਸਰਕਾਰ ਸ਼ੂਗਰ ਮਿੱਲਾਂ ਚਲਾਉਣ ਦੀ ਪ੍ਰਵਾਨਗੀ ਦਿੰਦੀ ਆ ਤਾਂ ਵੀ ਜਿਹੜਾ ਸ਼ੂਗਰ ਮਿੱਲਾਂ ਚਲਾਉਣ ਦੇ ਲਈ ਜਿਹੜਾ ਸਮਾਂ ਹੈ ਉਹ ਕਾਫੀ ਜ਼ਿਆਦਾ ਲੱਗ ਜਾਂਦਾ, ਤਾਂ ਜਿਹੜਾ ਦਸੰਬਰ ਦੇ ਦੂਜੇ ਹਫ਼ਤੇ ਦੇ ਨਜ਼ਦੀਕ ਜਾ ਕੇ ਜਿਹੜੀਆਂ ਇਹ ਸ਼ੂਗਰ ਮਿੱਲਾਂ ਚੱਲਣਗੀਆਂ। ਹਾਲਾਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਗੁੱਸੇ ਦਾ ਇਜ਼ਹਾਰ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਜਿਹੜੇ ਦਾਅਵੇ ਕਰਦੇ ਹੋਏ ਨਜ਼ਰ ਆ ਰਹੇ ਸੀ, ਲਗਾਤਾਰ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਵੀ ਦਾਅਵੇ ਕਰਦੇ ਹੋਏ ਨਜ਼ਰ ਆ ਰਹੇ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨਾਂ ਦੇ ਲਈ ਹਰੇਕ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਜਿਹੜੇ ਇਹ ਦਾਅਵੇ ਨੇ ਇਹ ਚੋਣ ਪ੍ਰਚਾਰਾਂ 'ਚ ਕਰਿਆ ਕਰੋ, ਸਾਡੇ ਕਿਸਾਨਾਂ ਦੇ ਨਾਲ ਝੂਠ ਨਾ ਬੋਲਿਆ ਕਰੋ। ਪਹਿਲਾਂ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਝੋਨੇ ਦੀ ਫਸਲ ਚੱਕਣ ਦੇ ਲਈ ਜਿਹੜੇ ਪੂਰੇ ਇਹ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਪਰ ਉਸ ਵਾਅਦੇ ਦੀ ਵੀ ਜਿਹੜੀ ਫੂਕ ਨਿਕਲਣ ਲੱਗਿਆ ਟਾਈਮ ਨਹੀਂ ਲੱਗੀ। ਤਾਂ ਹੁਣ ਵੀ ਜਿਹੜਾ ਤੁਹਾਡੇ ਵੱਲੋਂ ਤੁਹਾਡੇ ਮੰਤਰੀ ਜਿਹੜੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੱਚੀ ਨਵੰਬਰ ਤੋਂ ਜਿਹੜੀਆਂ ਸਹਿਕਾਰੀ ਸ਼ੂਗਰ ਮਿੱਲਾਂ ਨੇ ਉਹ ਸ਼ੁਰੂ ਹੋ ਜਾਣਗੀਆਂ, ਚੱਲਣ ਪੈਣਗੀਆਂ, ਪਰ ਹਾਲੇ ਤੱਕ ਜਿਹੜਾ ਕੋਈ ਵੀ ਸ਼ੂਗਰ ਮਿੱਲ ਚੱਲਣ ਦਾ ਅਤਾ ਪਤਾ ਨਹੀਂ ਹੈ, ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਹੋਰ ਕੀ ਕੁਝ ਕਿਹਾ ਕਿਸਾਨਾਂ ਨੇ, ਆਓ ਤੁਹਾਨੂੰ ਸੁਣਾ ਦਿੰਨੇ ਆ।
ਬੜੇ ਦੁੱਖ ਦੀ ਗੱਲ ਆ ਕਿ ਜਦੋਂ ਵੀ ਕਿਸਾਨਾਂ ਦੀ ਕੋਈ ਫਸਲ ਮੰਡੀਆਂ ਦੇ ਵਿੱਚ ਆਉਂਦੀ ਆ ਜਾਂ ਮਿੱਲਾਂ ਤੇ ਜਾਣੀ ਹੁੰਦੀ ਹੈ ਤੇ ਪੰਜਾਬ ਸਰਕਾਰ ਚੁੱਪ ਕਰਕੇ ਬੈਠ ਜਾਂਦੀ ਹੈ। ਬੇਸ਼ੱਕ ਆ ਪਿਛਲੇ ਦਿਨਾਂ ਦੇ ਵਿੱਚ ਝੋਨੇ ਦੀ ਬੇਕਦਰੀ ਹੋਈ ਹੈ, ਘੱਟ ਰੇਟ ਤੇ ਝੋਨਾ ਵਿਕਿਆ, ਪਰ ਖਰੀਦ ਦਾ ਪ੍ਰਬੰਧ ਦਸ ਦਿਨ ਲੇਟ ਹੋਇਆ। ਸੋ ਦੂਸਰੀ ਗੱਲ, ਗੰਨੇ ਦਾ ਸੀਜ਼ਨ ਸਿਰ ਤੇ ਆ ਗਿਆ। ਪਿਛਲੇ ਲੰਬੇ ਸਮੇਂ ਤੋਂ ਅਸੀਂ ਮੰਤਰੀਆਂ ਨੂੰ, ਵਿਧਾਇਕਾਂ ਨੂੰ, ਕੇਨ ਕਮਿਸ਼ਨ ਸਾਹਿਬ ਨੂੰ ਮੰਗ ਪੱਤਰ ਦਿੰਦੇ ਆ ਰਹੇ ਹਾਂ ਕਿ ਟਾਈਮ ਦੇ ਨਾਲ ਮਿੱਲਾਂ ਚਲਾ ਦਿਓ, ਗੰਨੇ ਦਾ ਰੇਟ ਫਿਕਸ ਕਰ ਦਿਓ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਅਕਸਰ ਮਿੱਲਾਂ ਚੱਲ ਪੈਂਦੀਆਂ। ਸੋ ਪੰਜਾਬ ਸਰਕਾਰ ਵੱਲੋਂ ਮਾਨਯੋਗ ਖੇਤੀਬਾੜੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਇੱਕ ਮੀਟਿੰਗ ਕਰਕੇ ਪਿਛਲੇ ਦਿਨੀ ਇਹ ਐਲਾਨ ਕਰ ਦਿੱਤਾ ਸੀ ਕਿ ਪੱਚੀ ਨਵੰਬਰ ਨੂੰ ਮਿੱਲਾਂ ਚੱਲ ਪੈਣਗੀਆਂ। ਸੋ ਅੱਜ ਪੱਚੀ ਨਵੰਬਰ ਹੋ ਗਈ ਹੈ, ਮਿੱਲਾਂ ਦੇ ਵਿੱਚੋਂ ਕਿਸੇ ਦੇ ਵਿੱਚੋਂ ਚਿਮਨੀ ਦੇ ਵਿੱਚੋਂ ਧੂੰਆਂ ਨਹੀਂ ਨਿਕਲਿਆ। Punjab ਦੀਆਂ ਨੌ ਸਹਿਕਾਰੀ ਮਿੱਲਾਂ ਤਾਂ ਛੇ ਪ੍ਰਾਈਵੇਟ ਮਿੱਲਾਂ ਆ। ਕਿਉਂਕਿ ਜੇ ਔਸਤਨ ਅਸੀਂ ਪੈਦਾਵਾਰ ਦੀ ਗੱਲ ਕਰੀਏ ਤੇ Punjab ਦੇ ਵਿੱਚ ਛੇ ਕਰੋੜ ਬੱਤੀ ਲੱਖ ਕੁਆਂਟਲ ਪਿਛਲੇ ਸਾਲ ਮਿੱਲਾਂ ਨੇ ਗੰਨਾ ਕਰਸ਼ ਕੀਤਾ ਸੀ। ਸੋ ਜੇ ਸਹਿਕਾਰੀ ਨੇ ਇੱਕ ਕਰੋੜ ਪਚਾਨਵੇਂ ਲੱਖ ਤੇ ਪ੍ਰਾਈਵੇਟ ਮਿੱਲਾਂ ਨੇ ਚਾਰ ਕਰੋੜ ਸੈਂਤੀ ਲੱਖ ਕੁਆਂਟਲ ਗੰਨਾ ਕਰਸ਼ ਕੀਤਾ ਸੀਗਾ। ਸੋ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਪੱਚੀ ਨਵੰਬਰ ਨੂੰ ਪੰਜਾਬ ਸਰਕਾਰ ਨੇ ਤਾਂ ਕਹਿ ਦਿੱਤਾ ਮਿੱਲਾਂ ਚਲਾ ਦਿਓ, ਪਰ ਗੰਨੇ ਦਾ ਰੇਟ ਅੱਜ ਤੱਕ ਅਨਾਉਂਸ ਨਹੀਂ ਹੋਇਆ। ਜਿੰਨਾ ਚਿਰ ਗੰਨੇ ਦੇ ਰੇਟ ਦਾ ਨੋਟੀਫਿਕੇਸ਼ਨ ਨਹੀਂ ਹੁੰਦਾ, ਓਨਾ ਚਿਰ ਮਿੱਲਾਂ ਚੱਲਦੀਆਂ ਨਹੀਂ, ਨਾ ਪ੍ਰਾਈਵੇਟ ਚੱਲਦੀਆਂ ਨਾ ਸਹਿਕਾਰੀ ਮਿੱਲਾਂ ਚੱਲਦੀਆਂ। ਆ ਪਿਛਲੇ ਸਮੇਂ ਦੇ ਵਿੱਚ ਦੇਖੋ, ਅਸੀਂ ਧੰਨੋਵਾਲੀ ਫਾਟਕ ਦੇ ਵਿੱਚ ਧਰਨਾ ਲਾਇਆ ਸੀਗਾ ਔਰ ਉੱਥੇ ਰੋਡ ਵੀ ਜਾਮ ਕੀਤਾ ਸੀ ਤੇ ਰੇਲਵੇ ਟਰੈਕ ਵੀ ਜਾਮ ਕੀਤਾ ਸੀ। ਤਾਂ ਫਿਰ ਜਾ ਕੇ ਸੀਐਮ ਸਾਹਿਬ ਨੇ ਮੀਟਿੰਗ ਕਰਕੇ ਜਿਹੜਾ ਗਿਆਰਾਂ ਰੁਪਏ ਰੇਟ ਵਧਾ ਕੇ ਤਿੰਨ ਸੌ ਇਕਾਨਵੇਂ ਰੁਪਏ ਕੀਤਾ ਸੀ। ਸੋ ਇਸ ਵਾਰ ਦੀ ਸਾਡੀ ਕੀ ਮੰਗ ਸੀ ਕਿ ਖੇਤੀ ਲਾਗਤ ਦੇ ਖਰਚਿਆਂ ਨੂੰ ਮੁੱਖ ਰੱਖ ਕੇ ਸਾਢੇ ਚਾਰ ਸੌ ਰੁਪਏ ਪ੍ਰਤੀ ਕੁਆਂਟਲ ਗੰਨੇ ਦਾ ਰੇਟ ਜਿਹੜਾ ਸਾਨੂੰ ਕਿਸਾਨਾਂ ਨੂੰ ਦਿੱਤਾ ਜਾਵੇ। ਪਰ ਮੁੱਖ ਮੰਤਰੀ ਸਾਹਿਬ ਖਾਮੋਸ਼ ਬੈਠੇ ਨੇ, Punjab ਸਰਕਾਰ ਖਾਮੋਸ਼ ਬੈਠੀ ਹੈ। ਅੱਜ ਪੱਚੀ ਤਰੀਕ ਹੋ ਗਈ ਹੈ ਤੇ ਗੰਨੇ ਦਾ ਰੇਟ ਹਾਲੇ ਵੀ ਐਲਾਨ ਨਹੀਂ ਹੋਇਆ। ਸੋ ਬੜੇ ਦੁੱਖ ਦੀ ਗੱਲ ਹੈ ਕਿ ਲੱਗਦਾ ਕਿ ਇਸ ਵਾਰ ਵੀ ਮਿੱਲਾਂ ਜਿਹੜੀਆਂ ਲੇਟ ਹੋ ਜਾਣਗੀਆਂ, ਕਿਉਂਕਿ ਜੇ ਅੱਜ ਵੀ ਰੇਟ ਅਨਾਉਂਸ ਕਰਦੇ ਹੈ, ਅੱਜ ਵੀ ਨੋਟੀਫਿਕੇਸ਼ਨ ਦੀ ਤਰੀਕ ਦੇ ਦਿੰਦੇ ਹੈ, ਤੇ ਕਿਤੇ ਨਾ ਕਿਤੇ ਇੱਕ ਹਫ਼ਤਾ ਫਿਰ ਵੀ ਮਿੱਲਾਂ ਲੇਟ ਹੋਣਗੀਆਂ, ਕਿਉਂਕਿ ਗੰਨੇ ਦੀ ਵਢਾਈ, ਛਲਾਈ, ਹਾਂ ਮਿੱਲਾਂ ਵੱਲੋਂ ਪਰਚੀ ਜਾਣ ਦੀ ਪ੍ਰਕਿਰਿਆ ਨੂੰ ਇੱਕ ਹਫ਼ਤਾ ਲੱਗ ਜਾਂਦਾ ਹੈ। ਸੋ ਮੈਂ ਕਹਿੰਦਾ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਹੈ। ਸੋ ਇਹਨਾਂ ਦਾ ਤਾਂ ਉਹੀ ਬਾਰ-ਬਾਰ ਕੰਮ ਹੋ ਗਿਆ ਕਿ ਬੂਹੇ ਆਈ ਜੰਝ ਤੇ ਬਿਨੋ ਕੁੜੀ ਦੇ ਕੰਨ, ਉਹ ਹਿਸਾਬ ਇਹਨਾਂ ਦਾ ਹੋ ਗਿਆ ਕਿ ਅਗਾਊਂ ਪ੍ਰਬੰਧ ਇਹਨਾਂ ਨੇ ਕਿਸੇ ਫਸਲ ਦੇ ਨਹੀਂ ਕਰਨੇ ਹੋਣੇ। ਇਹਨਾਂ ਨੇ ਕਿਸਾਨਾਂ ਨੂੰ ਖਰਾਬ ਕਰਨ ਤੇ ਜਿਹੜਾ ਇੱਕ ਆਪਣੀ ਮਨਸ਼ਾ ਬਣਾਈ ਹੋਈ ਹੈ। ਸਰਕਾਰ ਨੂੰ ਇਹਦੇ ਬਾਰੇ ਚਿੰਤਤ ਹੋਣਾ ਚਾਹੀਦਾ ਹੈ। Punjab ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਮਿੱਲਾਂ ਚਲਾ ਦਿਓ, ਇਹਦਾ ਨੋਟੀਫਿਕੇਸ਼ਨ ਕਰ ਦਿਓ, ਗੰਨੇ ਦਾ ਰੇਟ ਸਾਢੇ ਚਾਰ ਸੌ ਰੁਪਏ ਪ੍ਰਤੀ ਕੁਆਂਟਲ ਐਲਾਨ ਕੇ ਕਿਸਾਨਾਂ ਦੇ ਜਿਹੜੇ ਗੰਨੇ ਦੀ ਗੱਲ ਕਰਦੇ ਆ, ਝੋਨੇ ਦੀ ਗੱਲ ਕਰਦੇ ਆ, ਝੋਨੇ ਦੀ ਗੱਲ ਤਾਂ ਇਹ ਕਰਦੇ ਆ ਕਿ ਪਾਣੀ ਥੱਲਿਓਂ ਸੁਕਾ ਦਿੱਤਾ ਕਿਸਾਨਾਂ ਨੇ, ਸੋ ਉਹਦਾ ਬਦਲ ਗੰਨਾ ਆ। ਸੋ ਗੰਨੇ ਨੂੰ ਪ੍ਰਮੋਟ ਕਰੋ, ਮਿੱਲਾਂ ਨੂੰ ਟਾਈਮ ਨਾਲ ਚਲਾਓ, ਇਹ ਤੇ ਪਾਣੀ ਨਹੀਂ ਖਿੱਚਦਾ, ਇਹਦੇ ਰੇਟ ਦੇ ਵਿੱਚ ਵਾਧਾ ਕਰੋ। ਸੋ ਅਸੀਂ ਮੰਗ ਕਰਦੇ ਆ ਕਿ ਅੱਜ ਪੱਚੀ ਤਰੀਕ ਹੋ ਗਈ, ਮਿੱਲਾਂ ਨੂੰ ਚਲਾਉਣ ਦੇ ਆਦੇਸ਼ ਦਿਓ। ਫਿਰ ਵੀ ਜਿਹੜਾ ਇੱਕ ਹਫ਼ਤਾ ਮਿੱਲਾਂ ਲੇਟ ਚੱਲਣਗੀਆਂ, ਅਗਰ ਪੰਜਾਬ ਸਰਕਾਰ ਨੇ ਇਹਦੇ ਵਿੱਚ ਅਣਗਹਿਲੀ ਕੀਤੀ ਤਾਂ ਪਿਛਲੇ ਸਾਲ ਦੀ ਤਰ੍ਹਾਂ ਫਿਰ ਸਾਨੂੰ ਜਿਹੜਾ ਹਾਈਵੇ ਤੇ ਰੇਲਵੇ ਟਰੈਕਾਂ ਤੇ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਹੋਊਗਾ। ਸੋ ਇਹਦੀ ਵੱਡੀ ਜ਼ਿੰਮੇਵਾਰੀ, ਵੱਡੀ ਨਲਾਇਕੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਊਗੀ। ਇੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਕਰਕੇ ਜਿਹੜੀਆਂ ਸਹਿਕਾਰੀ ਤੇ ਪ੍ਰਾਈਵੇਟ ਖੰਡ ਮਿੱਲਾਂ ਆ, ਉਹਨੂੰ ਜਲਦ ਤੋਂ ਜਲਦ ਚਲਾਇਆ ਜਾਵੇ।
ਪੰਜਾਬ ਸਰਕਾਰ ਉੱਦਾਂ ਤਾਂ ਕਿਸਾਨ ਹਿਤੈਸ਼ੀ ਹੋਣ ਦੇ ਵੱਡੇ ਵੱਡੇ ਦਾਅਵੇ ਕਰਦੀ ਆ, ਪਰ ਉਹਨਾਂ ਦੇ ਦਾਅਵੇ ਜਿਹੜੇ ਸੀ, ਪਿਛਲੀ ਜਿਹੜੀ ਝੋਨੇ ਦੀ ਫਸਲ ਸੀ, ਕੇਂਦਰ ਤੇ ਸੂਬਾ ਸਰਕਾਰ ਨੇ ਇੱਕ ਦੂਜੇ ਤੇ ਬਿਆਨਬਾਜ਼ੀ ਕਰਕੇ ਜੋ ਕਿਸਾਨਾਂ ਦੀ ਲੁੱਟ ਹੋਈ ਆ ਉਹ ਸਭ ਨੂੰ ਪਤਾ ਆ। ਪਰ ਹੁਣ ਜਿਹੜੀ ਆ ਗੰਨੇ ਦੀ ਫਸਲ ਵੀ ਕਿ ਪੰਜਾਬ ਦੇ ਗੰਨਾ ਕਿਸਾਨਾਂ ਨੂੰ ਰੁਲਦੀ ਨਜ਼ਰ ਆ ਰਹੀ ਆ। ਪਿਛਲੇ ਦਿਨੀ ਜਿਹੜਾ ਇੱਕ ਮਾਨਯੋਗ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੇ ਐਲਾਨ ਕੀਤਾ ਸੀ ਵੀ ਪੱਚੀ ਨਵੰਬਰ ਨੂੰ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਖੰਡ ਮਿੱਲਾਂ ਚਲਾ ਦਿੱਤੀਆਂ ਜਾਣਗੀਆਂ, ਪਰ ਅੱਜ ਪੱਚੀ ਤਰੀਕ ਹੋਣ ਦੇ ਬਾਵਜੂਦ ਵੀ ਪੰਜਾਬ ਦੀ ਕੋਈ ਜਿਹੜੀ ਮਿੱਲ ਆ ਉਹ ਨਾ ਤਾਂ ਚੱਲੀ ਆ ਤੇ ਨਾ ਹੀ ਕਿਸੇ ਜਿਹੜਾ ਕਿਸਾਨ ਨਾਲ ਅੱਜ ਤੱਕ ਮਿੱਲ ਨੇ ਸੰਪਰਕ ਕੀਤਾ। ਸੋ ਇਸ ਤੋਂ ਲੱਗਦਾ ਆ ਵੀ ਇਹ ਜਿਹੜੀ ਗੰਨੇ ਦੀ ਫਸਲ ਵੀ ਆ, ਜੇ ਪੰਜਾਬ ਸਰਕਾਰ ਨੇ ਤੁਰੰਤ ਇਹਨਾਂ ਨੂੰ ਚਾਲੂ ਕਰਾ ਕੇ ਰੇਟ ਨਾ ਵਧਾਇਆ ਤੇ ਮਿੱਲਾਂ ਨਾ ਚਾਲੂ ਕਰਾਈਆਂ ਤਾਂ ਗੰਨੇ ਦੀ ਫਸਲ ਵੀ ਰੁਲਦੀ ਨਜ਼ਰ ਆ ਰਹੀ ਆ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਆਰਥਿਕ ਤੌਰ ਤੇ ਬਹੁਤ ਸੱਟ ਵੱਜੇਗੀ ਤੇ ਇਹਦੀ ਜ਼ਿੰਮੇਵਾਰ ਜਿਹੜੀ ਆ ਪੰਜਾਬ ਸਰਕਾਰ ਹੋਵੇਗੀ।